ਝੜ੍ਹ ਜਾਵੇ ਬੂਰ ਇਹ ਬਹਾਰਾਂ ਵਿੱਚ ਆ ਕੇ, ਰੱਖ ਦੇ ਉਮੀਦ ਸਾਰੀ ਪਲ੍ਹਾਂ ਵਿੱਚ ਢਾਹ ਕੇ। ਸੁਪਨੇ ਜਵਾਨ ਹੋ ਕੇ ਕਿੱਥੇ ਖੋਹ ਜਾਂਦੇ ਨੇ, ਆਪਣੇ ਹੀ ਲੋਕ ਕਾਹਤੋਂ ਵੈਰੀ ਹੋ ਜਾਂਦੇ ਨੇ, ਆਪਣੇ ਹੀ ਲੋਕ ਕਾਹਤੋਂ ਵੈਰੀ ਹੋ ਜਾਂਦੇ ਨੇ। ਫਸਲ ਤਿਆਰ ਕੀਤੀ ਫਲ ਚੰਗਾ ਪਾਉਣ ਲਈ, ਨਜ਼ਰ ਉਤਾਰੀ ਫਿਰ ਨਜ਼ਰੋਂ ਬਚਾਉਣ ਲਈ। ਦੇ ਕੇ ਜ਼ਖਮ ਆਪ ਆਪੇ ਛੋਹ ਜਾਂਦੇ ਨੇ, ਆਪਣੇ ਹੀ ਲੋਕ ਕਾਹਤੋਂ ਵੈਰੀ ਹੋ ਜਾਂਦੇ ਨੇ, ਆਪਣੇ ਹੀ ਲੋਕ ਕਾਹਤੋਂ ਵੈਰੀ ਹੋ ਜਾਂਦੇ ਨੇ। ਨਿੱਤ ਦੇ ਕੇ ਜਨਮ ਆਪੇ ਨਵੀਆਂ ਉਮੀਦਾਂ ਨੂੰ, ਤੋੜ ਦੇਣ ਪਲਾਂ ਵਿੱਚ ਦਿਲ ਦੀਆਂ ਰੀਝਾਂ ਨੂੰ। ਮੁੱਢ ਤੋਂ ਹਮੈਤੀ ਜਿਹੜੇ ਬਣ ਚੋਰ ਜਾਂਦੇ ਨੇ, ਆਪਣੇ ਹੀ ਲੋਕ ਕਾਹਤੋਂ ਵੈਰੀ ਹੋ ਜਾਂਦੇ ਨੇ, ਆਪਣੇ ਹੀ ਲੋਕ ਕਾਹਤੋਂ ਵੈਰੀ ਹੋ ਜਾਂਦੇ। ਹਮਦਰਦੀ ਦਿਖਾ ਕੇ ਦਿੰਦੇ ਦਰਦ ਵੀ ਆਪ ਨੇ, ਪਿੱਛੇ ਖਿੱਚ ਲੈਂਦੇ ਹੱਥ ਰਾਜੂ ਤੁਰ ਜਾਂਦੇ ਸਾਥ ਨੇ। ਫੇਰ ਲੈਣ ਨਜ਼ਰਾਂ ਤੇ ਬੂਹੇ ਢੋਹ ਜਾਂਦੇ ਨੇ, ਆਪਣੇ ਹੀ ਲੋਕ ਕਾਹਤੋਂ ਵੈਰੀ ਹੋ ਜਾਂਦੇ ਨੇ, ਆਪਣੇ ਹੀ ਲੋਕ ਕਾਹਤੋਂ ਵੈਰੀ ਹੋ ਜਾਂਦੇ।